ਅੱਜ ਸਮਰਾਲਾ ਸ਼ਹਿਰ ਵਿੱਚ ਦੁਕਾਨਾਂ ਅੱਗੇ ਕੀਤੇ ਨਜਾਇਜ਼ ਕਬਜ਼ਿਆਂ ਖਿਲਾਫ ਐਸਡੀਐਮ ਸਮਰਾਲਾ ਤੇ ਨਗਰ ਕੌਂਸਲ ਦੀ ਟੀਮ ਵੱਲੋਂ ਵੱਡੀ ਕਾਰਵਾਈ ਕੀਤੀ ਗਈ। ਇਸ ਕਾਰਵਾਈ ਵਿੱਚ ਐਸਡੀਐਮ ਸਮਰਾਲਾ ਖੁਦ ਨਗਰ ਕੌਂਸਲ ਦੀ ਟੀਮ ਦੇ ਨਾਲ ਕਾਰਵਾਈ ਦੇ ਅੰਤ ਤੱਕ ਮੌਜੂਦ ਰਹੇ। ਨਗਰ ਕੌਂਸਲ ਦੀ ਟੀਮ ਨੇ ਦੁਕਾਨਾਂ ਅੱਗੇ ਰੇਹੜੀਆਂ ਅਤੇ ਰੇਹੜੀਆਂ ਵਾਲਿਆਂ ਵੱਲੋਂ ਗੈਰ ਕਾਨੂੰਨੀ ਢੰਗ ਨਾਲ ਰੱਖੇ ਸਮਾਨ ਨੂੰ ਆਪਣੀ ਟਰਾਲੀ ਵਿੱਚ ਚੁਕਵਾਇਆ। ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਨੇ ਦੁਕਾਨਾਂ ਅੱਗੇ ਕੀਤੇ ਨਜਾਇਜ਼ ਕਬਜ਼ਿਆਂ ਨੂੰ ਗੈਰ ਕਾਨੂੰਨੀ ਦੱਸਿਆ ਤੇ ਕਿਹਾ ਕਿ ਅੱਜ ਸਮਰਾਲਾ ਸ਼ਹਿਰ ਵਿੱਚ ਜੋ ਕਾਰਵਾਈ ਕੀਤੀ ਗਈ ਹੈ, ਇਹ ਸ਼ਹਿਰ ਵਿੱਚ ਲੋਕਾਂ ਵੱਲੋਂ ਨਿਯਮ ਦੀ ਉਲੰਘਣਾ ਦੇ ਮੱਦੇਨਜ਼ਰ ਕੀਤੀ ਗਈ ਹੈ ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਕਾਰਵਾਈ ਕੀਤੀ ਜਾਵੇਗੀ। ਆਓ ਸੁਣਦੇ ਹਾਂ ਐਸਡੀਐਮ ਸਮਰਾਲਾ ਵੱਲੋਂ ਹੋਰ ਕੀ ਕੀ ਕਿਹਾ ਗਿਆ।
ਜਿਵੇਂ ਕਿ ਅੱਜ ਸਮਰਾਲੇ ਸ਼ਹਿਰ ਦੇ ਵਿੱਚ ਰੇਹੜੀਆਂ ਨਜਾਇਜ਼ ਕਬਜ਼ੇ ਆ, ਕੀ ਆ ਇਹ ਦੁਕਾਨਦਾਰ ਅੱਗੇ ਨੂੰ ਕਿਹੜੇ ਦੁਬਾਰਾ ਕਰਨਗੇ?
ਦੇਖੋ, ਅੱਜ ਜਿਹੜਾ ਅਸੀਂ ਨਾ ਵੇਖਿਆ, ਟ੍ਰੈਫਿਕ ਦੀ ਤੁਹਾਨੂੰ ਪਤਾ ਸਮੱਸਿਆ ਬਹੁਤ ਜ਼ਿਆਦਾ ਹੈਗੀ ਹੈ। ਹਰ ਇੱਕ ਦੁਕਾਨਦਾਰ ਨੇ ਆਪਣੀ, ਜੇ ਕੋਈ 10 ਫੁੱਟ ਦੀ ਦੁਕਾਨ ਹੈ, 20 ਫੁੱਟ ਬਾਹਰ ਉਹਨੇ ਜਗ੍ਹਾ ਜਿਹੜੀ ਸਰਕਾਰ ਦੀ ਇਨਕਰੋਚ ਸੜਕ ਨੂੰ ਇਨਕਰੋਚ ਕੀਤੀ ਹੈ, ਜਿਹਦੇ ਕਰਕੇ ਪਾਰਕਿੰਗ ਸਮੱਸਿਆ ਆਉਂਦੀ ਤੇ ਉਸ ਤੋਂ ਬਾਅਦ ਜਿਹੜਾ ਟ੍ਰੈਫਿਕ ਜਾਮ ਹੁੰਦਾ ਔਰ ਲੋਕਾਂ ਨੂੰ ਬੜੀ ਇਨਕਨਵੀਨੀਅੰਸ ਹੁੰਦੀ ਹੈ। ਇਸ ਸੰਬੰਧ ਵਿੱਚ ਇਨਕਰੋਚਮੈਂਟ ਡਰਾਈਵ ਚਲਾਈ ਗਈ ਹੈ ਈਓ ਸਾਹਿਬ ਦੇ ਨਾਲ। ਕੁਛ ਇੱਕ ਦੁਕਾਨਾਂ ਦਾ ਜਿਹੜਾ ਇਹ ਸਮਾਨ ਜ਼ਬਤ ਕੀਤਾ ਹੋਇਆ, ਉਹ ਜਿਹੜਾ ਜਰੂਰ ਜੁਰਮਾਨਾ ਭਰ ਕੇ ਆਪਣਾ ਸਮਾਨ ਛੁਡਾ ਸਕਦੇ ਨੇ ਤੇ ਇਹਨਾਂ ਨੂੰ ਹਦਾਇਤ ਵੀ ਕਰ ਦਿੱਤੀ, ਫਿਊਚਰ ਜੇ ਕਿਤੇ ਇਹ ਜੁਰਮਾਨਾ ਚਲਾਨ, ਸੌਰੀ, ਸਮਾਨ ਬਾਹਰ ਰੱਖਦੇ ਨੇ ਤੇ ਜੁਰਮਾਨਾ ਜਿਹੜਾ ਡਬਲ ਕੀਤਾ ਜਾਏਗਾ। ਉਹਨਾਂ ਨੇ ਇੱਕ ਵਾਰੀ ਰਿਕੁਐਸਟ ਵੀ ਕਰ ਦਿੱਤੀ ਹੈ। ਔਰ ਕੁਛ ਇੱਕ ਦੇਖਿਆ ਬਾਜ਼ਾਰ ਦੇ ਵਿੱਚ ਤਾਂ ਹੈਪਹੈਜ਼ਰਡਲੀ ਕੋਈ ਦੁਕਾਨ ਇੱਕ 10 ਫੁੱਟ ਪਿੱਛੇ, ਕੋਈ ਦੁਕਾਨ 10 ਫੁੱਟ ਅੱਗੇ ਵਧੀ ਹੈ। ਇੱਥੋਂ ਲੱਗਦਾ ਵੀ ਇਹਨਾਂ ਨੇ ਜਿਹੜੀ ਪੱਕੀ ਇਨਕਰੋਚਮੈਂਟ ਵੀ ਕੀਤੀ ਹੋਈ। ਉਹ ਸਾਰੇ ਦੁਕਾਨਦਾਰਾਂ ਨੂੰ ਕਿਹਾ ਗਿਆ, ਜਿਹਦੀ ਦੁਕਾਨ ਸੜਕ ਤੋਂ ਪਿਛਲੀ ਦੁਕਾਨ ਤੋਂ ਅੱਗੇ ਆਈ ਹੈ, ਉਹ ਆਪਣੀ ਰਜਿਸਟਰੀਆਂ ਲੈ ਕੇ ਤਹਿਸੀਲਦਾਰ ਸਾਹਿਬ ਔਰ ਈਓ ਦਫ਼ਤਰ ਆਉਣਗੇ, ਆਪਣੀਆਂ ਰਜਿਸਟਰੀਆਂ ਵਿਖਾਉਣਗੇ ਤਾਂ ਕਿ ਪਤਾ ਲੱਗ ਸਕੇ ਵੀ ਕਿਹਨੇ ਕਿੰਨੀ ਦੁਕਾਨ ਇਨਕਰੋਚ ਕੀਤੀ ਹੈ, ਕੀਤੀ ਹੈ ਵੀ ਕਿ ਨਹੀਂ ਕੀਤੀ। ਸੋ ਇਹ ਡਰਾਈਵ ਚੱਲਦੀ ਰਹੇਗੀ। ਲੋਕਾਂ ਨੂੰ ਬੇਨਤੀ ਕਰਦੇ ਆ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਤਾਂ ਕਿ ਆਪਣਾ ਸਮਾਨ ਅੰਦਰ ਰੱਖਣ ਔਰ ਜਿਹੜੇ ਆਮ ਲੋਕਾਂ ਨੂੰ ਜਿਹੜੇ ਇਨਕਨਵੀਨੀਅੰਸ ਨਾ ਹੋਵੇ।
ਜੀ, ਕਮੇਟੀ ਦਫ਼ਤਰ ਸਮਰਾਲਾ ਰੇਹੜੀ ਵਾਲਿਆਂ ਲਈ ਕੀ ਜਗ੍ਹਾ ਲਾ
ਅਸੀਂ ਉਹ ਜਗ੍ਹਾ ਆਇਡੈਂਟੀਫਾਈ ਕਰ ਰਹੇ ਹਾਂ ਔਰ ਦੇਖਣ ਚ ਆਇਆ ਵੀ ਜੋ ਮੈਨੂੰ ਕੰਪਲੇਂਟਸ ਮਿਲ ਰਹੀਆਂ ਵੇ, ਦੁਕਾਨਦਾਰ ਹੀ ਮੋਸਟਲੀ ਆਪਣੀ ਦੁਕਾਨਾਂ ਦੇ ਅੱਗੇ ਰੇਹੜੀ ਲਵਾਉਂਦੇ ਨੇ, ਉਹਨਾਂ ਕੋਲ ਪੈਸੇ ਵਸੂਲਦੇ ਹੈਗੇ ਨੇ। ਗਰੀਬ ਰੇਹੜੀ ਵਾਲਿਆਂ ਕੋਲ 400 500 ਰੁਪਏ ਡੇਲੀ ਵਸੂਲਿਆ ਜਾਂਦਾ ਵੇ। ਉਹ ਇਹ ਵੀ ਪ੍ਰਥਾ ਬੰਦ ਕੀਤੀ ਜਾਵੇ। ਅਸੀਂ ਇਹਨਾਂ ਨੂੰ ਸਾਈਟ ਆਇਡੈਂਟੀਫਾਈ ਕਰਕੇ ਅਲਾਟ ਕਰਾਂਗੇ, ਜਗ੍ਹਾ ਅਲਾਟ ਕਰਾਂਗੇ।
ਸਮਰਾਲਾ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਲਈ ਰਿਪੋਰਟ।